Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਨੈਸ਼ਨਲ ਡਿਗਰੀ ਕਾਲਜ ਪਿੰਡ ਚੁਆੜਿਆਂ ਵਾਲਾ ਜ਼ਿਲ੍ਹਾ ਫਾਜ਼ਿਲਕਾ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਕਾਲਜ ਦੇ ਸਮੂਹ ਸਟਾਫ ਅਤੇ ਬੱਚਿਆਂ ਨੇ ਖੂਬ ਇੰਜੋਏ ਕੀਤਾ। ਇਸ ਪ੍ਰੋਗਰਾਮ ਵਿੱਚ ਅਮਨ ਅਬੋਹਰ ਵੱਲੋਂ ਆਪਣੇ ਗੀਤਾਂ ਰਾਹੀਂ ਵਿਦਿਆਰਥੀਆਂ ਦਾ ਮਨੋਰੰਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਾਲਜ ਦੇ ਕਾਰਜਕਾਰੀ ਪ੍ਰਿੰਸੀਪਲ ਮੈਡਮ ਰਚਨਾ ਮਹਿਰੋਕ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸਾਡੇ ਕਾਲਜ ਵਿੱਚ ਵੱਲੋਂ ਹਰ ਸਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਕਈ ਹੋਰ ਵੀ ਪ੍ਰੋਗਰਾਮ ਕਾਲਜ ਵਿੱਚ ਹੁੰਦੇ ਰਹਿੰਦੇ ਹਨ। ਇਸ ਨਾਲ ਬੱਚਿਆਂ ਅੰਦਰ ਜੋ ਕਲਾ ਹੈ ਉਸ ਦਾ ਪਤਾ ਲੱਗਦਾ ਹੈ ਤੇ ਉਹ ਉਸ ਖੇਤਰ ਵਿੱਚ ਅੱਗੇ ਵਧਣ ਲਈ ਯਤਨ ਕਰਦੇ ਹਨ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੈਡਮ ਪ੍ਰਿੰਸੀਪਲ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਇੰਜੋਏ ਕਰੋ, ਲਾਈਨ ਹੈ ਮਿਊਜ਼ਿਕ ਦਾ, ਸਿਰਫ ਇੰਜੋਏ ਕਰੋ। ਬੱਬੂ ਮਾਨ ਹੋਵੇ, ਮੂਸੇ ਵਾਲਾ ਹੋਵੇ, ਅਮਨ ਅਬੋਹਰ ਹੋਵੇ, ਕੋਈ ਵੀ ਹੋਵੇ, ਸਹੀ ਹੈ ਬਹੁਤ। ਹੋ ਗੱਭਰੂ ਨੂੰ ਮੰਨ ਜਾਂ ਨਾ ਮੰਨ ਅੱਲ੍ਹੜੇ, ਅੱਖ ਮਾਰ ਕੇ ਜਿੱਥੋਂ ਸ਼ਿਕਾਰੀ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀਆਂ। ਹੋ ਗੱਭਰੂ ਨੂੰ ਮੰਨ ਜਾਂ ਨਾ ਮੰਨ ਅੱਲ੍ਹੜੇ, ਅੱਖ ਮਾਰ ਕੇ ਜਿੱਥੋਂ ਸ਼ਿਕਾਰੀ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀਆਂ। ਹੋ ਸਹੇਲੀਆਂ ਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਵਿੱਚ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਕ ਰੱਖਦਾ, ਪੂਰੀ ਫੁੱਟ ਦੀ ਬਣਾ ਕੇ ਅੰਬੜੀ ਰਲਦੀ, ਕੱਬ ਵਿੱਚ ਭਰ ਕੇ ਗਲੋਕ ਰੱਖਦਾ। ਹੋ ਧੁੱਕੀ ਟਿੱਕੀ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਕ ਰੱਖਦਾ, ਪੂਰੀ ਫੁੱਟ ਦੀ ਬਣਾ ਕੇ ਅੰਬੜੀ ਰਲਦੀ, ਕੱਬ ਵਿੱਚ ਭਰ ਕੇ ਗਲੋਕ ਰੱਖਦਾ। ਸ਼ਿਕਾਰੀ ਅੱਲ੍ਹੜੇ, ਧਰਤੀ ਤੇ ਸੁੱਟਦੇ ਨੇ ਭਾਰ ਦੀਆਂ।
ਓ ਸਿੱਧੀ ਉੱਤੋਂ ਲੱਗਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਸਾਡੇ ਪੱਤਰਕਾਰ ਸਾਹਿਬਾਨ ਪਹੁੰਚੇ ਹੋਏ ਨੇ, ਇਹਨਾਂ ਵਾਸਤੇ ਮਾਰ ਦਿਓ ਜ਼ੋਰਦਾਰ ਤਾਲੀਆਂ ਜੀ। ਕਿਆ ਬਾਤ ਹੈ ਸਰ, ਤੁਹਾਡੇ ਵਾਸਤੇ ਜੀ। ਉਹ ਬਾਰਡਰ ਉੱਤੇ ਜ਼ਿਲ੍ਹਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ, ਢੋਲ ਸ਼ੋਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਅਬੋਹਰ ਕੁੜੇ। ਬਾਰਡਰ ਉੱਤੇ ਜ਼ਿਲ੍ਹਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ, ਢੋਲ ਸ਼ੋਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਅਬੋਹਰ ਕੁੜੇ। ਆ ਕਿਹੜੀ ਗੱਲੋਂ ਨਿੱਤੀ ਨੂੰ ਲੜਨਾ ਪੈਂਦਾ ਏ। ਉਹ ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ। ਨਿੱਤੀ ਜਾਣਾ ਆਉਣਾ ਜਾਣਾ ਕਾਹਤੋਂ ਰਹਿੰਦਾ ਏ? ਚੂਜ਼ ਤੂੰ ਬੰਦਾ ਗਲਤ ਕਾਹਤੋਂ ਰਹਿੰਦਾ ਏ? ਚੂਜ਼ ਤੂੰ ਬੰਦਾ ਗਲਤ ਕਰ ਲਿਆ ਕੋਈ ਕਹਿੰਦਾ ਏ। ਉਮਰ ਆਖਰੀ ਫਿਰੇ ਮੱਛਰੀ ਅੰਨਾ ਜ਼ੋਰ ਕੁੜੇ ਦਾ ਏ। ਉਹ ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ। ਯਾਰੀ ਦੇ ਵਿੱਚ ਵਾਧਾ ਘਾਟਾ ਕਰਨਾ ਪੈਂਦਾ ਏ। ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ। ਯਾਰੀ ਦੇ ਵਿੱਚ ਵਾਧਾ ਘਾਟਾ ਕਰਨਾ। ਅੱਧੀ ਰਾਤ ਤੱਕ, ਅੱਧੀ ਰਾਤ ਤੱਕ, ਅੱਧੀ ਰਾਤ ਪੜ੍ਹਦੀ ਮੈਂ ਤੈਨੂੰ ਚਿੱਠੀਆਂ ਲਿਖਣ ਦੀ ਵਾਰੀ। ਹੌਲੀ ਬੋਲ, ਹੌਲੀ ਬੋਲ। ਬਾਪੂ ਜੀ, ਤੁਹਾਡੇ ਵੇਲੇ ਦੇ ਗਾਣੇ ਨੇ ਉਹ। ਅੱਜ ਤਾਂ ਹੁਣ ਤੇ ਚੇਂਜ ਹੋ ਗਿਆ, ਅੱਜ ਦੇ ਹਾਲਾਤ ਏਦਾਂ ਨੇ। ਕਹਿੰਦਾ ਅੱਧੀ ਰਾਤ ਤੱਕ, ਅੱਧੀ ਰਾਤ ਤੱਕ ਮੈਂ ਪੜ੍ਹਦੀ ਵੇ ਤੈਨੂੰ ਚਿੱਠੀਆਂ ਲਿਖਣ ਦੀ ਵਾਰੀ। ਹੌਲੀ ਬੋਲ। ਪਾਸੇ ਧਿਆਨ ਨਾਲ ਆ ਬਈ ਓਏ। ਲਾ ਲਈ ਤੂੰ ਮੁੰਦਰੀ ਮੇਰੀ, ਲਾ ਲਈ ਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਬਈ ਬਈ, ਹੁਣ ਕਿਉਂ ਨਹੀਂ ਦੇ। ਆਪਣੀ ਫਰੈਂਡ ਨੂੰ ਮਿਲਣ ਜਾਂਦਾ, ਨਾਲ ਇੱਕ ਅੱਧਾ ਸਿਕਿਉਰਿਟੀ ਗਾਰਡ ਹੁੰਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜਾ ਦਲੇਰੀ ਵਾਲੇ ਹੁੰਦੇ ਨੇ। ਪਰ ਇਹ ਐਵੇਂ ਕਿਉਂ ਨਹੀਂ ਹੁੰਦਾ ਵੀ ਜਦੋਂ ਆਪਾਂ ਪੜ੍ਹਨ ਜਾਂਦੇ, ਉਦੋਂ ਨਾਲ ਕਿਉਂ ਨਹੀਂ ਲੈ ਕੇ ਜਾਂਦੇ ਇੱਕ ਅੱਧਾ? ਉਦੋਂ ਤੁਰਦਾ ਹੀ ਨਹੀਂ ਕੋਈ। ਇਹੋ ਜਿਹੇ ਕੰਮ 'ਚ ਹਰੇਕ ਬੰਦਾ ਮੈਂ ਚੱਲਦਾ ਐਵੇਂ। ਉਹ ਜਿਵੇਂ ਹੁੰਦਾ ਨਾ ਵੀ ਜਾਣਾ ਉਹਨੇ ਆ, ਮਿਲਣਾ ਉਹਨੇ, ਨਾਲ ਦੇ ਨੂੰ ਐਵੇਂ ਚਾਅ ਚੜ੍ਹ, ਮੈਂ ਚੱਲਾਂ ਨਾ।
ਇਸ ਕਰਕੇ ਕੱਲੇ ਆਏ ਆ ਦੁਨੀਆ ਤੋਂ, ਕੱਲੇ ਜਾਣਾ ਹੈਗਾ। ਕੋਸ਼ਿਸ਼ ਕਰੋ ਵੀ ਵਧੀਆ ਕੰਮ ਕਰੋ ਔਰ ਦੋਸਤਾਂ ਨੂੰ ਵਧੀਆ ਕੰਮ 'ਚ ਲੈ ਕੇ ਆਓ। ਜਿਹੜਾ ਮੈਂ ਇਹ ਗਾਣਾ ਲਿਖਿਆ ਸੀ ਨਾ ਕਿ ਜਿਹੜੇ ਖੜਦੇ ਨਾਲ ਉਹਨਾਂ ਨੇ ਖੜਨਾ ਪੈਂਦਾ ਹੈ। ਆਪਣੇ ਏਰੀਏ 'ਚ ਪ੍ਰੋਬਲਮ ਥੋੜੀ ਜਿਹੀ ਇਹ ਹੈ, ਇੱਕ ਬੰਦੇ ਦੀ ਲੜਾਈ ਹੁੰਦੀ ਹੈ, ਉਹ ਚਾਰ ਬੰਦੇ ਲੈ ਕੇ ਆਉਂਦਾ, ਜਦੋਂ ਚਾਰ ਲੈ ਕੇ ਆਉਂਦਾ, ਉਹ ਸਾਹਮਣੇ ਵਾਲਾ 10 ਲੈ ਕੇ ਆਉਂਦਾ। ਅਰੇ ਯਾਰ, ਇਹ ਨਹੀਂ ਹੋ ਸਕਦਾ ਕਿ ਜਦੋਂ ਆਪਾਂ ਆਪਣੇ ਦੋਸਤ ਲਈ ਜਾ ਕੇ ਮਾਫੀ ਮੰਗ ਕੇ ਲੜਾਈ ਖਤਮ ਕਰ ਦਈਏ? ਇਹ ਵੀ ਹੋ ਸਕਦਾ ਨਾ? ਨਹੀਂ ਹੋ ਸਕਦਾ। ਕਹਿੰਦੇ ਅਸੀਂ ਉਹ ਬਾਰਡਰ ਵਾਲੇ, ਫਿਰ ਐਂ ਕਿੱਦਾਂ ਕਰਨਾ? ਨਹੀਂ, ਕੋਸ਼ਿਸ਼ ਕਰੋ। ਗਾਂਹ ਆਉਣ ਵਾਲਾ ਟਾਈਮ ਜਿਹੜਾ ਹੈ, ਬੜਾ ਹਲੀਮੀ ਦਾ, ਬੜਾ ਪਿਆਰ ਦਾ ਹੈਗਾ। ਕਾਨੂੰਨ ਦੀ ਤਾਕਤ ਬਾਹਲੀ ਹੈਗੀ ਹੈ, ਪਿਆਰ ਦੀ ਤਾਕਤ ਜ਼ਿਆਦਾ ਹੈਗੀ ਹੈ। ਸਹੀ ਹੈ? ਆਇਓ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਵੇ ਟਿੱਕਾ ਦੋ ਲੈ ਲਈਂ। ਕਹੇਗਾ ਮਰੂੰਗੀ ਨਾਲ ਤੇਰੇ, ਵੇ ਟਿੱਕਾ ਦੋ ਲੈ ਲਈਂ। ਬਣਾ ਦੇਣਗੇ ਬੀਬਾ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ। ਦਬ ਗਿਆ ਜੱਟ ਫਿਰ ਪਾਲਿਆ ਲੋਕਾਂ ਨੇ। ਦਬ ਗਿਆ ਜੱਟ ਫਿਰ ਪਾਲਿਆ ਲੋਕਾਂ ਨੇ। ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਮੇਰੇ ਵੀਰਿਓ, ਮੂਸੇ ਵਾਲਾ, ਸਿੱਧੂ ਮੂਸੇ ਵਾਲੇ ਦੇ ਨਾਂ ਤੇ ਇੱਕ ਵਾਰੀ ਤਾੜੀ ਮਾਰ ਦਿਓ। ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ।
ਕੁਝ ਕੇ ਵੱਟ ਲਈ ਹੱਥਾਂ ਕੀ ਹਥਿਆਰ ਛੱਡੇ, ਦੱਬ ਗਿਆ ਜੱਟ ਵੈਰ ਪਾੜ ਲਿਆ ਲੋਕਾਂ ਨੇ। ਹੱਥਾਂ ਕੀ ਹਥਿਆਰ ਛੱਡੇ, ਦੱਬ ਗਿਆ ਜੱਟ ਵੈਰ ਪਾੜ ਲਿਆ ਲੋਕਾਂ ਨੇ।
ਕੀ ਨਾਮ ਕੀ ਹੈ? ਏਕਮ ਵਾਸਤੇ ਜ਼ੋਰਦਾਰ ਤਾੜੀਆਂ ਜੀ। ਬਹੁਤ ਸੋਹਣਾ।
ਜੀ ਮੈਮ, ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਰਚਨਾ ਮਹਿਰੋਕ, ਕਾਰਜਕਾਰੀ ਪ੍ਰਿੰਸੀਪਲ, ਨੈਸ਼ਨਲ ਡਿਗਰੀ ਕਾਲਜ ਚੁਆੜਿਆਂ ਵਾਲੀ, ਫਾਜ਼ਿਲਕਾ।
ਅੱਜ ਮੈਮ ਕਿਸ ਤਰ੍ਹਾਂ ਦਾ ਫੰਕਸ਼ਨ ਰੱਖਿਆ ਗਿਆ ਜੀ?
ਇਹ ਇੱਕ ਤਾਂ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਹੈ, ਉਸ ਨੂੰ ਮੁੱਖ ਰੱਖ ਕੇ, ਦੂਸਰਾ ਅਸੀਂ ਵੈਲੈਂਟਾਈਨ ਡੇ ਨੂੰ ਗਰਵ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਇਹ ਦੋ ਪ੍ਰੋਗਰਾਮ ਜਿਹੜੇ ਨੇ, ਬਸੰਤ ਪੰਚਮੀ ਤੇ ਗਰਵ ਦਿਵਸ, ਅਸੀਂ ਇਹ ਦੋਨੋਂ ਪ੍ਰੋਗਰਾਮ ਇਕੱਠੇ ਹੀ ਅੱਜ ਜਿਹੜਾ ਹੈ ਮਨਾ ਰਹੇ ਹਾਂ ਕਾਲਜ ਦੇ ਵਿੱਚ।
ਜੇ ਗੱਲ ਕਰੀਏ ਇਦਾਂ ਦੇ ਪ੍ਰੋਗਰਾਮ ਦੀ ਤਾਂ ਕਦੋਂ ਤੋਂ ਇਹ ਜਿਹੜੇ ਪ੍ਰੋਗਰਾਮ ਕਰਵਾ ਰਹੇ ਹੋ?
ਜਦੋਂ ਤੋਂ ਦੇਖੋ ਇਹ ਕਾਲਜ ਬਣਿਆ ਹੈ, ਕਾਲਜ ਦਾ ਉਦੇਸ਼ ਹੀ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਦੇ ਨਾਲ-ਨਾਲ ਇਸ ਤਰ੍ਹਾਂ ਦੇ ਜਿਹੜੇ ਕਲਚਰਲ ਪ੍ਰੋਗਰਾਮ ਨੇ, ਉਹਨਾਂ ਰਾਹੀਂ ਵਿਦਿਆਰਥੀਆਂ ਦੀ ਜਿਹੜੀ ਅੰਦਰ ਕਲਾ ਹੈਗੀ ਹੈ, ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸ਼ੁਰੂ ਤੋਂ ਹੀ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੈ ਕਰ ਰਹੇ ਹਾਂ।
ਜੇ ਗੱਲ ਕਰੀਏ ਅੱਜ ਦੇ ਪ੍ਰੋਗਰਾਮ ਦੀ ਤਾਂ ਅੱਜ ਦਾ ਪ੍ਰੋਗਰਾਮ ਕਿੱਦਾਂ ਦਾ ਚੱਲ ਰਿਹਾ ਤੇ ਕਿੰਨਾ ਸਫਲ ਹੈ?
ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਸ਼ੁਰੂਆਤ ਦੇ ਵਿੱਚ ਗਰਵ ਦਿਵਸ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਨੇ ਜਿਹੜਾ ਹੈ ਸੰਕਲਪ ਲਿਆ ਹੈ ਕਿ ਉਹ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਸਾਡੇ ਨਾਲ ਬਰਾਬਰ ਸਹਿਯੋਗ ਦੇਣਗੇ। ਜਿਸ ਤਰ੍ਹਾਂ ਨਸ਼ਾ ਬਹੁਤ ਵੱਧ ਗਿਆ ਹੈ ਨੌਜਵਾਨਾਂ ਦੇ ਵਿੱਚ, ਉਸ ਨੂੰ ਦੂਰ ਕਰਨ ਦੀ ਨਾ ਤਾਂ ਆਪ ਉਹ ਇਸ ਪਾਸੇ ਜਾਣਗੇ, ਅਗਰ ਕੋਈ ਵੇਖਦੇ ਵੀ ਨੇ ਸੁਸਾਇਟੀ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਪਾਸੇ ਗਿਆ ਹੋਇਆ ਹੈ ਤਾਂ ਉਹਨੂੰ ਵੀ ਬਾਹਰ ਕੱਢਣ ਦਾ ਉਪਰਾਲਾ ਕਰਨਗੇ। ਇੱਕ ਤਾਂ ਸਾਡੇ ਵਿਦਿਆਰਥੀਆਂ ਨੇ ਉਹ ਸੰਕਲਪ ਲਿਆ ਹੈ, ਉਸ ਦੇ ਨਾਲ ਹੀ ਅਸੀਂ ਇੱਕ ਸਿੰਗਰ ਜਿਹੜੇ ਅਬੋਹਰ ਤੋਂ ਅਮਨ ਅਬੋਹਰ ਦੇ ਨਾਮ ਦੇ ਨਾਲ ਮਸ਼ਹੂਰ ਨੇ, ਅਸੀਂ ਉਹਨਾਂ ਨੂੰ ਬੁਲਾਇਆ ਹੋਇਆ ਹੈ ਉਹ ਵਿਦਿਆਰਥੀਆਂ ਦਾ ਮਨੋਰੰਜਨ ਕਰਨ ਦੇ ਵਾਸਤੇ।
ਇੱਥੇ ਮੈਮ ਅੱਜ ਕੋਈ ਚੀਫ ਗੈਸਟ ਵੀ ਪਹੁੰਚੇ ਹੋਏ?
ਨਹੀਂ, ਅਸੀਂ ਕਿਉਂਕਿ ਇਹ ਨਿਰੋਲ ਸਾਡਾ ਆਪਣਾ ਵਿਦਿਆਰਥੀਆਂ ਦਾ ਪ੍ਰੋਗਰਾਮ ਹੈ, ਇਸ ਕਰਕੇ ਅਸੀਂ ਇਸ ਪ੍ਰੋਗਰਾਮ ਤੇ ਕਿਸੇ ਵੀ ਬਾਹਰੋਂ ਵਿਅਕਤੀ ਜਿਹੜਾ ਹੈ ਉਸ ਨੂੰ ਮਹਿਮਾਨ ਦੇ ਤੌਰ ਤੇ ਨਹੀਂ ਬੁਲਾਇਆ।
ਜਿਸ ਤਰ੍ਹਾਂ ਬੱਚੇ ਇਹਦੇ ਵਿੱਚ ਭਾਗ ਵਗੈਰਾ ਲੈਂਦੇ ਆ ਤਾਂ ਆਪਣੇ ਕੋਈ ਬੱਚੇ ਕਿਤੇ ਕੋਈ ਫੰਕਸ਼ਨਾਂ ਦੇ ਵਿੱਚ ਜਾਂ ਕਿਸੇ ਵੀ ਪਾਰਟਿਸਿਪੇਟ ਕਰਕੇ ਕੋਈ ਇਨਾਮ ਵਗੈਰਾ ਲੈ ਕੇ ਆਏ?
ਸਾਡੇ ਬੱਚੇ ਜਿਹੜੇ ਨੇ ਕੋ ਕਰਿਕੂਲਰ ਐਕਟੀਵਿਟੀਜ਼, ਜਿਹਦੇ ਚ cultural activities, youth festival, inter zonal, zonal youth festival ਦੇ ਵਿੱਚ ਜਿਹੜੇ ਪ੍ਰਾਈਜ਼ ਲੈ ਕੇ ਆਉਂਦੇ ਨੇ। ਇਸ ਤਰ੍ਹਾਂ ਹੀ ਸਪੋਰਟਸ ਦੇ ਵਿੱਚ ਵੀ ਇੰਟਰਵਰਸਿਟੀ, ਯੂਨੀਵਰਸਿਟੀ ਗੋਲਡ ਮੈਡਲ ਜਿਹੜੇ ਸਾਡੇ ਵਿਦਿਆਰਥੀ ਨੇ, ਇਸ ਦੇ ਨਾਲ ਹੀ ਅਕੈਡਮਿਕ ਖੇਤਰ ਦੇ ਵਿੱਚ ਵੀ ਸਾਡੇ ਵਿਦਿਆਰਥੀ ਜਿਹੜੇ ਨੇ ਮੈਡਲ ਲੈ ਕੇ ਆਉਂਦੇ ਨੇ।
ਮੈਮ, ਪੜ੍ਹਾਈ ਦੇ ਨਾਲ ਨਾਲ ਮਨੋਰੰਜਨ ਨੂੰ ਤੁਸੀਂ ਕਿੰਨਾ ਕੁ ਜ਼ਰੂਰੀ ਸਮਝਦੇ ਹੋ?
ਦੇਖੋ, ਪੜ੍ਹਾਈ ਦੇ ਨਾਲ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਨੋਰੰਜਨ ਜਿਹੜਾ ਹੈ ਬੱਚਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਜਿਹੜੇ ਨੇ ਜੇਕਰ ਸਿਰਫ ਪੜ੍ਹਨਗੇ ਤੇ ਉਹਨਾਂ ਦਾ ਜਿਹੜਾ ਸਰੀਰਕ ਤੇ ਮਾਨਸਿਕ ਵਿਕਾਸ ਹੈ ਉਹ ਪ੍ਰੋਪਰ ਨਹੀਂ ਹੋ ਪਾਉਂਦਾ। ਇਸ ਕਰਕੇ ਉਹਨਾਂ ਨੂੰ, ਉਹਨਾਂ ਦੇ ਦਿਮਾਗ ਨੂੰ ਇੱਕ ਸਹੀ ਸੇਧ ਦੇਣ ਵਾਸਤੇ ਵੀ ਮਨੋਰੰਜਨ ਵਾਲੇ ਪ੍ਰੋਗਰਾਮ ਹੋਣੇ ਜ਼ਰੂਰੀ ਨੇ। ਉਹਦੀ ਸ਼ਰਤ ਇਹੀ ਹੈ ਕਿ ਉਹ ਪ੍ਰੋਗਰਾਮ ਜਿਹੜੇ ਨੇ ਇੱਕ ਲੈਵਲ ਦੇ ਵਿੱਚ ਹੋਣੇ ਚਾਹੀਦੇ ਨੇ, ਉਹਨਾਂ ਦੇ ਵਿੱਚ ਵਲਗੈਰਿਟੀ ਨਹੀਂ ਹੋਣੀ ਚਾਹੀਦੀ, ਕੋਈ ਹਿੰਸਕ ਗਾਣੇ ਨਹੀਂ ਹੋਣੇ ਚਾਹੀਦੇ, ਕੋਈ ਮਾਰੂ ਹਥਿਆਰਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਉਹਨਾਂ ਦਾ ਇੱਕ ਆਪਣਾ ਲੈਵਲ ਹੋਣਾ ਚਾਹੀਦਾ ਜਿਹੜਾ ਵਿਦਿਆਰਥੀ ਹੈ ਉਸ ਦੇ ਮਾਨਸਿਕ ਲੈਵਲ ਦੇ ਬਰਾਬਰ ਉਤਰੇ।
ਮੈਮ, ਸਾਡੇ ਚੈਨਲ ਦੇ ਮਾਧਿਅਮ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਤੁਸੀਂ ਇਸ ਸਾਡੇ ਪ੍ਰੋਗਰਾਮ ਨੂੰ ਕਵਰੇਜ ਦੇ ਰਹੇ ਹੋ। ਦੂਸਰਾ, ਮੈਂ ਬਸੰਤ ਪੰਚਮੀ ਤੇ ਗਰਵ ਦਿਵਸ ਦੀਆਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ ਦਿੰਦੀ ਹਾਂ। ਇਸ ਦੇ ਨਾਲ ਹੀ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਸਮਾਜ ਦੇ ਵਿੱਚ ਜੋ ਬੁਰਾਈਆਂ ਫੈਲੀਆਂ ਹੋਈਆਂ ਨੇ, ਉਹ ਕਿਸੇ ਇੱਕ ਵਿਅਕਤੀ ਦੀ, ਕਿਸੇ ਇੱਕ ਸੰਸਥਾ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਸਾਡੀ ਸਾਰਿਆਂ ਦੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਾਰੇ ਮਿਲ ਕੇ ਇੱਕ ਦੂਜੇ ਦਾ ਸਹਿਯੋਗ ਕਰੀਏ, ਮੋਢੇ ਨਾਲ ਮੋਢਾ ਜੋੜ ਕੇ ਸਾਡੇ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਈਏ। ਧੰਨਵਾਦ ਜੀ।